ਲੈਂਡ ਪੂਲਿੰਗ ਪਾਲਿਸੀ ਲਿਆਂਦੀ ਹੈ ਸਰਕਾਰ ਨੇ। ਸਰਕਾਰ ਕਹਿੰਦੀ ਹੈ ਸ਼ਹਿਰੀਕਰਨ ਕਰਨਾ। ਭਾਰਤੀ ਜਨਤਾ ਪਾਰਟੀ ਵੀ, ਮੋਦੀ ਸਾਹਿਬ ਵੀ ਇਹੀ ਕਹਿੰਦੇ ਆ ਵੀ ਸ਼ਹਿਰੀਕਰਨ ਨੂੰ ਉਤਸ਼ਾਹਿਤ ਕਰੀਏ, ਡਿਵੈਲਪਮੈਂਟ ਦੇ ਵੱਲ ਤੁਰੀਏ, ਫਿਰ ਵਿਰੋਧ ਕਿਉਂ ਹੋ ਰਿਹਾ?
ਅੱਜ ਉਸ ਅੰਨਦਾਤਾ ਦਾ ਜਿਹੜਾ ਸੋਰਸ ਆਫ ਇਨਕਮ ਹੈ ਜਾਂ ਜਿਹੜਾ ਉਹਦਾ ਖੇਤੀਬਾੜੀ ਦਾ ਜਿਹੜਾ ਕੰਮ ਹੈ, ਉਹਨੂੰ ਉਜਾੜਨ ਦੀ ਇੱਕ ਪਲੈਨਿੰਗ ਲੈ ਕੇ AamAadmiParty ਆਈ ਹੈ, ਜਿਹੜਾ ਇੱਕ ਬਹੁਤ ਦੁਖਦਾਈ ਇੱਕ ਘਟਨਾ ਮੈਂ ਸਮਝਦਾ ਹਾਂ। ਔਰ ਐਸਾ ਨਜ਼ਰ ਆ ਰਿਹਾ ਹੈ ਕਿ ਇਹਦੇ ਵਿੱਚ ਕੋਈ ਨਾ ਕੋਈ ਕਨਸਪੀਰੇਸੀ ਹੈ, ਕਿਸੇ ਪਲੈਨਿੰਗ ਦੇ ਅੰਡਰ ਕੀਤਾ ਜਾ ਰਿਹਾ ਔਰ ਜਲਦਬਾਜ਼ੀ 'ਚ ਕੀਤਾ ਜਾ ਰਿਹਾ। ਕਿਹਾ ਜਾ ਰਿਹਾ ਕਿ ਸਵੇਛਾ ਨਾਲ ਜਿਹੜਾ ਬੰਦਾ ਜਗ੍ਹਾ ਦੇਣਾ ਚਾਹੁੰਦਾ ਹੈ ਉਹ ਦੇ, ਲੇਕਿਨ ਐਸਾ ਨਜ਼ਰ ਆ ਰਿਹਾ ਹੈ ਕਿ ਤੁਸੀਂ ਜਦੋਂ ਨੋਟੀਫਾਈ ਕਰ ਦਿਓਗੇ ਤੇ ਜਿਹੜਾ ਬੰਦਾ ਮਨਾ ਕਰਦਾ ਹੈ ਕਿ ਮੈਂ ਸਵੇਛਾ ਨਾਲ ਨਹੀਂ ਦੇਣਾ ਚਾਹੁੰਦਾ, ਉਹ ਵਿਡਰਾਅ ਕਿੱਦਾਂ ਕਰੇਗਾ ਜਗ੍ਹਾ? ਜੇ ਉਹਨੂੰ ਇਹ ਕਹਿੰਦੇ ਪਈ ਹੈ ਸਰਕਾਰ ਕਿ 30,000 ਰੁਪਏ ਅਸੀਂ ਦੇਵਾਂਗੇ ਸਾਲ ਦਾ, ਤੇ ਕਿੱਦਾਂ ਘਰ ਚਲਾਏਗਾ? ਔਰ ਉਹ ਵੀ ਉਹ 3 ਸਾਲਾਂ ਦਾ ਵਾਅਦਾ ਕਰਦੇ ਨੇ। 3 ਸਾਲਾਂ ਤੋਂ ਬਾਅਦ ਉਹ ਕਿਸਾਨ ਨਾਲ ਕੀ ਹੋਏਗਾ? ਉਹਦੀ ਜਗ੍ਹਾ ਫਸੀ ਹੈ, ਉਹ ਬਾਹਰ ਨਿਕਲਦੀ ਹੈ, ਨਹੀਂ ਨਿਕਾਲ ਪਾਉਂਦਾ ਔਰ ਉਹ ਖੇਤੀ ਕਰ ਨਹੀਂ ਸਕਦਾ। ਸ਼ਹਿਰਾਂ 'ਚ ਆ ਕੇ ਕਿੱਥੇ ਵਸੇਗਾ? ਘਰ ਉਜੜ ਜਾਏਗਾ, ਖੇਤ ਉਜੜ ਗਏ, ਬੱਚਿਆਂ ਨੂੰ ਕਿੱਦਾਂ ਪਾਲੇਗਾ? ਇਹਦਾ ਕੋਈ ਜਵਾਬ ਸਰਕਾਰ ਕੋਲ ਨਹੀਂ ਹੈ। ਸ਼ਹਿਰਾਂ 'ਚ 25-25 ਸਾਲ, 30-30 ਸਾਲਾਂ 'ਚ ਜਿਹੜੀਆਂ ਸਕੀਮਾਂ ਐਸੀਆਂ ਆਈਆਂ, ਇਸ ਲੈਵਲ ਦੀਆਂ ਨਹੀਂ ਆਈਆਂ। ਕੋਈ 10 ਏਕੜ ਦੀ ਆਈ, ਕੋਈ 20 ਏਕੜ ਦੀ ਆਈ ਹੈ, ਉਹਦੇ 'ਚ ਵੀ 30-30 ਸਾਲ ਲੱਗ ਗਏ, ਹਾਲੇ ਤੇ ਪੂਰੀ ਤਰ੍ਹਾਂ ਉਹਨਾਂ ਨੂੰ ਆਕੂਪੇਸ਼ਨ ਨਹੀਂ ਕੀਤੀ ਗਈ ਉਹਨਾਂ ਦੀ, ਉਹਨਾਂ ਨੂੰ ਜਿਹੜਾ ਹੈ ਵਸੋਂ ਨਹੀਂ ਮਿਲੀ ਉਹਨਾਂ ਨੂੰ। 30% ਉਹਨਾਂ ਦੇ ਦੁਕਾਨਾਂ ਭਰ ਗਈਆਂ ਜਿੱਥੇ ਕੋਈ ਕਮਰਸ਼ੀਅਲ ਜਗ੍ਹਾ ਸੀ। ਜੇ ਕਿਤੇ ਕਾਲੋਨੀਜ਼ ਕੱਟੀਆਂ ਗਈਆਂ, ਉਹਨਾਂ ਦੀ 40% ਭਰੀ ਗਈਆਂ, 60-60% ਖਾਲੀ ਪਈਆਂ। ਤੁਸੀਂ 40,000 ਏਕੜ ਦੀ ਗੱਲ ਕਰਦੇ ਹੋ, ਮੇਰੇ ਹਿਸਾਬ ਨਾਲ ਇਹ ਤੇ ਅਗਲੇ 50 ਸਾਲ 'ਚ ਨਹੀਂ ਇਹਨਾਂ ਕੋਲ ਵਸੋਂ ਹੋਣੀ ਹੈ।
ਇਹ ਕਿਉਂ ਸਰਕਾਰ ਐਡੀ ਕਾਹਲੀ ਕਰ ਰਹੀ ਹੈ? ਨੋਟੀਫਿਕੇਸ਼ਨ ਤੁਸੀਂ ਵੀ ਗੱਲ ਕੀਤੀ ਹੈ, ਪਹਿਲਾਂ ਮਹੀਨੇ ਦਾ ਸਮਾਂ ਦਿੱਤਾ ਗਿਆ ਸੀ, ਹੁਣ 15 ਦਿਨ ਕਰਤਾ ਉਸ ਨੂੰ ਘਟਾ ਕੇ। ਭਾਵ ਹੁਣ 2 ਤਰੀਕ ਨੂੰ ਨੋਟੀਫਿਕੇਸ਼ਨ ਹੋਇਆ ਸੀ ਅਤੇ 17 ਤਰੀਕ ਨੂੰ ਉਹ ਟਾਈਮ ਖਤਮ ਹੋ ਜਾਣਾ। ਅੱਜ 9 ਤਰੀਕ ਹੋ ਗਈ ਹੈ, ਹੋਰ 8 ਦਿਨ ਬਾਕੀ ਨੇ।
AamAadmiParty ਇੱਕ ਫਰੇਬ ਔਰ ਝੂਠ ਦੀ ਰਾਜਨੀਤੀ ਖੇਲਦੀ ਹੈ ਔਰ ਅਸੀਂ ਦਿੱਲੀ 'ਚ ਵੀ ਦੇਖਿਆ ਹੈ ਕਿ ਹਮੇਸ਼ਾ ਸੱਚਾਈ ਦੀ ਗੱਲ ਕਰਨ ਵਾਲੇ ਲੋਕ ਬਾਅਦ 'ਚੋਂ ਕਿਸ ਤਰੀਕੇ ਦੀ ਲਿਕਰ ਇੱਕ ਸਕੈਮ ਦੇ ਅੰਡਰ ਇਹਨਾਂ ਸਾਰਿਆਂ ਦੇ ਨਾਮ ਆਏ ਔਰ ਬੜੇ ਬੜੇ ਲੀਡਰ ਫਸੇ ਨੇ।
ਜਿਹੜੇ ਹੈਗੇ ਨੇ ਅਫਸਰਸ਼ਾਹੀ ਹੈ, ਉਹਨੂੰ ਇਹਨਾਂ ਚੀਜ਼ਾਂ ਦਾ ਪਤਾ ਹੁੰਦਾ ਵੀ ਇਸ ਦੇ ਨਤੀਜੇ ਕੀ ਨਿਕਲਣਗੇ। ਕੀ ਅਫਸਰਸ਼ਾਹੀ ਵੀ ਦਬਾਅ ਹੇਠ ਹੈ ਜਾਂ ਅਫਸਰਸ਼ਾਹੀ ਨਾਲ ਰਲੀ ਹੋਈ?
ਮੁੱਖ ਮੰਤਰੀ ਪਿੱਛੇ ਹਟੇ ਔਰ ਉਹਦੀ ਜਗ੍ਹਾ ਤੇ ਚੀਫ ਸੈਕਟਰੀ ਨੂੰ ਲਗਾਤਾ ਗਿਆ ਹੈ ਮਹਿਕਮੇ ਵਾਸਤੇ, ਜਿਹੜਾ ਉਹ ਸਭ ਕੁਝ ਹੈਂਡਲ ਕਰ ਰਿਹਾ। ਜਾਂ ਤੇ ਉਹਨਾਂ ਦੀ ਮਿਲੀ ਭਗਤ ਹੈ ਜਾਂ ਅੰਡਰ ਪ੍ਰੈਸ਼ਰ ਹੈ, ਲੇਕਿਨ ਉਹ ਕਰ ਰਹੇ ਨੇ ਕੰਮ ਇਸ ਵੇਲੇ। ਲੇਕਿਨ ਮੈਨੂੰ ਐਸਾ ਲੱਗਦਾ ਹੈ ਕਿ ਇਸ ਜਿਹੜੀ ਇਹ ਸਾਰੀ ਪਲੈਨਿੰਗ ਹੈ, ਇਹਦੇ 'ਚ ਜਿੱਥੇ ਬਾਕੀ ਪੋਲੀਟੀਕਲ ਪਾਰਟੀਆਂ ਖਿਲਾਫ ਖੜੀਆਂ ਹੋਣਗੀਆਂ, AamAadmiParty 'ਚ ਵੀ ਇਹਦਾ ਬਹੁਤ ਬੜਾ ਵਿਰੋਧ ਹੋਣ ਜਾ ਰਿਹਾ ਔਰ ਆਉਣ ਵਾਲੇ ਦਿਨਾਂ 'ਚ ਇਹ ਪੂਰੀ ਤਰ੍ਹਾਂ ਨਾਲ ਵਿਰੋਧ ਹੋਏਗਾ ਪੂਰੇ Punjab ਦੇ ਵਿੱਚ ਔਰ ਇਹਨਾਂ ਨੂੰ ਵਿਡਰਾਅ ਕਰਨੀ ਪਏਗੀ।
Punjab ਸਰਕਾਰ ਵੱਲੋਂ ਲਿਆਂਦੀ ਗਈ ਲੈਂਡ ਪੁਲਿੰਗ ਪਾਲਿਸੀ ਦੇ ਅਧੀਨ Punjab ਦੀ 40,000 ਏਕੜ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ, ਜਿੱਥੇ ਸਰਕਾਰ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਵੀ ਨਵਾਂ ਅਰਬਨ ਸਟੇਟ ਵਸਾਰਿਆ ਜਾਏਗਾ, ਨਵਾਂ ਸ਼ਹਿਰੀਕਰਨ ਕੀਤਾ ਜਾਏਗਾ, ਜਿਸ ਦਾ ਵਿਰੋਧ ਪੂਰੇ Punjab ਭਰ ਦੇ ਵਿੱਚ ਹੋ ਰਿਹਾ। ਜਿੱਥੇ Punjab ਦੇ ਜਿਹੜੇ ਜ਼ਿਮੀਂਦਾਰ ਨੇ ਉਹ ਇਸ ਦਾ ਵਿਰੋਧ ਕਰ ਰਹੇ ਨੇ, ਉੱਥੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਇਸ ਦੇ ਵਿਰੋਧ ਦੇ ਵਿੱਚ ਨਿੱਤਰੀਆਂ ਹੋਈਆਂ ਨੇ। ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਸੂਬੇ ਭਰ ਦੇ ਵਿੱਚ ਪ੍ਰੈਸ ਕਾਨਫਰੰਸ ਰਾਹੀਂ Punjab ਦੇ ਕਿਸਾਨਾਂ ਨੂੰ, Punjab ਦੇ ਲੋਕਾਂ ਨੂੰ ਅਵੇਅਰ ਕੀਤਾ ਕਿ ਸਰਕਾਰ ਦੀ ਇਸ ਜਿਹੜੀ ਇਹ ਪਾਲਿਸੀ ਹੈ ਤੋਂ ਸੁਚੇਤ ਹੈ। ਰਾਕੇਸ਼ ਰਾਠੌਰ ਲੁਧਿਆਣੇ ਪੁੱਜੇ ਨੇ, ਭਾਰਤੀ ਜਨਤਾ ਪਾਰਟੀ ਦੇ ਮਹਾਮੰਤਰੀ ਨੇ, ਗੱਲਬਾਤ ਕਰਾਂਗੇ ਕੀ ਕਹਿੰਦੇ ਨੇ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਲੈਂਡ ਪੂਲਿੰਗ ਪਾਲਿਸੀ ਲਿਆਂਦੀ ਹੈ ਸਰਕਾਰ ਨੇ, ਸਰਕਾਰ ਕਹਿੰਦੀ ਹੈ ਸ਼ਹਿਰੀਕਰਨ ਕਰਨਾ, ਭਾਰਤੀ ਜਨਤਾ ਪਾਰਟੀ ਵੀ, ਮੋਦੀ ਸਾਹਿਬ ਵੀ ਇਹੀ ਕਹਿੰਦੇ ਆ ਵੀ ਸ਼ਹਿਰੀਕਰਨ ਨੂੰ ਉਤਸ਼ਾਹਿਤ ਕਰੀਏ, ਡਿਵੈਲਪਮੈਂਟ ਦੇ ਵੱਲ ਤੁਰੀਏ, ਫਿਰ ਵਿਰੋਧ ਕਿਉਂ ਹੋ ਰਿਹਾ ਜੀ?
ਦੇਖੋ, Punjab ਤੇ ਇੱਕ ਪਹਿਲੀ ਗੱਲ ਹੈ ਕਿ ਕ੍ਰਿਸ਼ੀ ਪ੍ਰਧਾਨ ਸੂਬਾ ਹੈ ਔਰ ਸਾਡਾ ਇਹ ਮੰਨਣਾ ਹੈ, ਭਾਰਤੀ ਜਨਤਾ ਪਾਰਟੀ Punjab ਦਾ ਇਹ ਮੰਨਣਾ ਹੈ ਕਿ ਜਿਹੜੀ ਔਸਤਨ ਪੂਰੇ ਹਿੰਦੁਸਤਾਨ ਦੀ ਜਿਹੜਾ ਅਰਬਨਾਈਜੇਸ਼ਨ ਹੈ, ਸ਼ਹਿਰੀਕਰਨ ਜਿਹੜਾ ਹੋਇਆ ਹੈ, ਉਹ ਲਗਭਗ 31% ਹੈ ਔਰ Punjab ਦੇ ਵਿੱਚ ਪਹਿਲੇ ਹੀ ਅਸੀਂ 42% ਤੇ ਬੈਠੇ ਹਾਂ। ਇਹਦਾ ਮਤਲਬ ਇਹ ਹੈ ਕਿ Punjab 'ਚ ਜਿਹੜੀ ਅਰਬਨਾਈਜੇਸ਼ਨ ਹੈ ਪਹਿਲੇ ਹੀ ਬਾਕੀਆਂ ਸਿਟੀਜ਼ ਨਾਲ, ਬਾਕੀਆਂ ਸ਼ਹਿਰਾਂ ਨਾਲੋਂ ਜ਼ਿਆਦਾ ਹੋਈ ਹੈ ਜਾਂ ਬਾਕੀ ਸੂਬਿਆਂ ਨਾਲੋਂ ਜ਼ਿਆਦਾ ਹੋਈ ਹੈ। ਸੋ ਐਸੇ ਹਾਲਾਤ ਦੇ ਵਿੱਚ Punjab 'ਚ ਅਰਬਨਾਈਜੇਸ਼ਨ ਹੋਰ ਨਹੀਂ ਚਾਹੀਦੀ ਹੈ ਔਰ Punjab ਦਾ ਕਿਸਾਨ ਇੱਕ ਬੜੀ ਉਪਜਾਊ ਜ਼ਮੀਨ ਤੇ ਬੈਠਾ ਹੈ ਔਰ ਅਸੀਂ ਸਿਰਫ Punjab ਦੀ ਜਿਹੜੇ ਅਨਾਜ ਦੀ ਆਪੂਰਤੀ ਨੂੰ ਪੂਰਾ ਨਹੀਂ ਕਰਦੇ, ਅਸੀਂ ਪੂਰੇ ਹਿੰਦੁਸਤਾਨ ਦੀ ਜਿਹੜਾ ਅਨਾਜ ਦੀ ਲੋੜ ਹੈ ਉਹਨੂੰ ਉਹਦੇ 'ਚ ਵੀ ਆਪਣਾ ਹਿੱਸਾ ਬੜਾ ਦਿੰਦੇ ਹਾਂ ਔਰ Punjab ਦੇ ਕਿਸਾਨ ਨੂੰ ਹਮੇਸ਼ਾ ਪੂਰੇ ਹਿੰਦੁਸਤਾਨ 'ਚ ਅੰਨਦਾਤਾ ਦੇ ਰੂਪ 'ਚ ਦੇਖਿਆ ਗਿਆ। ਅੱਜ ਉਸ ਅੰਨਦਾਤਾ ਦਾ ਜਿਹੜਾ ਸੋਰਸ ਆਫ ਇਨਕਮ ਹੈ ਜਾਂ ਜਿਹੜਾ ਉਹਦਾ ਖੇਤੀਬਾੜੀ ਦਾ ਜਿਹੜਾ ਕੰਮ ਹੈ, ਉਹਨੂੰ ਉਜਾੜਨ ਦੀ ਇੱਕ ਪਲੈਨਿੰਗ ਲੈ ਕੇ AamAadmiParty ਆਈ ਹੈ, ਜਿਹੜਾ ਇੱਕ ਬਹੁਤ ਦੁਖਦਾਈ ਇੱਕ ਘਟਨਾ ਮੈਂ ਸਮਝਦਾ ਹਾਂ ਔਰ ਐਸਾ ਨਜ਼ਰ ਆ ਰਿਹਾ ਹੈ ਕਿ ਇਹਦੇ ਵਿੱਚ ਕੋਈ ਨਾ ਕੋਈ ਕਨਸਪੀਰੇਸੀ ਹੈ, ਕਿਸੇ ਪਲੈਨਿੰਗ ਦੇ ਅੰਡਰ ਕੀਤਾ ਜਾ ਰਿਹਾ ਔਰ ਜਲਦਬਾਜ਼ੀ 'ਚ ਕੀਤਾ ਜਾ ਰਿਹਾ। ਕਿਹਾ ਜਾ ਰਿਹਾ ਕਿ ਸਵੇਛਾ ਨਾਲ ਜਿਹੜਾ ਬੰਦਾ ਜਗ੍ਹਾ ਦੇਣਾ ਚਾਹੁੰਦਾ ਹੈ ਉਹ ਦੇ, ਲੇਕਿਨ ਐਸਾ ਨਜ਼ਰ ਆ ਰਿਹਾ ਹੈ ਕਿ ਤੁਸੀਂ ਜਦੋਂ ਨੋਟੀਫਾਈ ਕਰ ਦਿਓਗੇ ਤੇ ਜਿਹੜਾ ਬੰਦਾ ਮਨਾ ਕਰਦਾ ਹੈ ਕਿ ਮੈਂ ਸਵੇਛਾ ਨਾਲ ਨਹੀਂ ਦੇਣਾ ਚਾਹੁੰਦਾ, ਉਹ ਵਿਡਰਾਅ ਕਿੱਦਾਂ ਕਰੇਗਾ ਜਗ੍ਹਾ? ਅਗਰ ਉਹੀ 4-5 ਸਾਲਾਂ ਲਈ ਰਹਿ ਗਿਆ, ਮੈਂ ਇੱਕ ਛੋਟੇ ਉਦਾਹਰਨ ਲਈ ਕਹਿੰਦਾ ਹੈ ਕਿ ਕਿਸੇ ਤਰੀਕੇ ਨਾਲ ਜੇ ਕਿਸੇ ਦੀ ਜ਼ਮੀਨ ਫਸ ਜਾਂਦੀ ਉਸ ਨੋਟੀਫਿਕੇਸ਼ਨ ਦੇ ਵਿੱਚ, ਉਹ ਇੱਕ ਵਿਅਕਤੀ ਜਿਹੜਾ ਜਿੱਦਾਂ ਕਿਹਾ ਗਿਆ ਹੈ ਕਿ ਲਗਭਗ ਅਸੀਂ 2-3 ਲੱਖ, 3 ਲੱਖ ਰੁਪਇਆ ਸਾਲ ਦਾ ਜਿਹੜਾ ਹੈ ਇੱਕ ਏਕੜ ਚੋਂ ਕਮਾਉਂਦੇ ਆ ਉਹ ਕਿਸਾਨ, ਜਿਹੜਾ ਗਰੀਬ ਕਿਸਾਨ ਹੈ ਔਰ ਆਪਣਾ ਘਰ ਚਲਾਉਂਦਾ ਹੈ। ਜੇ ਉਹਨੂੰ ਇਹ ਕਹਿੰਦੇ ਪਈ ਹੈ ਸਰਕਾਰ ਕਿ 30,000 ਰੁਪਇਆ ਅਸੀਂ ਦੇਵਾਂਗੇ ਸਾਲ ਦਾ, ਤੇ ਕਿੱਦਾਂ ਘਰ ਚਲਾਏਗਾ? ਔਰ ਉਹ ਵੀ ਉਹ 3 ਸਾਲਾਂ ਦਾ ਵਾਅਦਾ ਕਰਦੇ ਨੇ। 3 ਸਾਲਾਂ ਤੋਂ ਬਾਅਦ ਉਹ ਕਿਸਾਨ ਨਾਲ ਕੀ ਹੋਏਗਾ? ਉਹਦੀ ਜਗ੍ਹਾ ਫਸੀ ਹੈ, ਉਹ ਬਾਹਰ ਨਿਕਲਦੀ ਹੈ, ਨਹੀਂ ਨਿਕਾਲ ਪਾਉਂਦਾ ਔਰ ਉਹ ਖੇਤੀ ਕਰ ਨਹੀਂ ਸਕਦਾ। ਸ਼ਹਿਰਾਂ 'ਚ ਆ ਕੇ ਕਿੱਥੇ ਵਸੇਗਾ? ਘਰ ਉਜੜ ਜਾਏਗਾ, ਖੇਤ ਉਜੜ ਗਏ, ਬੱਚਿਆਂ ਨੂੰ ਕਿੱਦਾਂ ਪਾਲੇਗਾ? ਇਹਦਾ ਕੋਈ ਜਵਾਬ ਸਰਕਾਰ ਕੋਲ ਨਹੀਂ ਹੈ।
ਜਿਵੇਂ 40,000 ਏਕੜ ਦਾ ਜ਼ਿਕਰ ਹੁੰਦਾ ਹੈ, 24,000 ਏਕੜ ਇਕੱਲੇ ਲੁਧਿਆਣੇ ਦੀ ਜ਼ਮੀਨ ਹੈਗੀ। ਤੁਸੀਂ ਕੀ ਮੰਨਦੇ ਹੋ, ਜੇ ਇੱਕ ਇਸ ਤਰੀਕੇ ਸ਼ਹਿਰ ਡਿਵੈਲਪ ਕੀਤਾ ਜਾਵੇ ਕਿੰਨਾ ਸਮਾਂ ਲੱਗ ਸਕਦਾ?
ਮੇਰਾ ਇਹ ਮੰਨਣਾ ਜੀ, ਮੈਂ ਪਹਿਲੇ ਵੀ ਪ੍ਰੈਸ ਕਾਨਫਰੰਸ 'ਚ ਇਹ ਗੱਲ ਰੱਖੀ ਹੈ ਹੁਣ ਕਿ ਬਹੁਤ ਸਾਰੇ ਸ਼ਹਿਰਾਂ 'ਚ ਸਾਡੇ ਲੋਕ ਜਾ ਰਹੇ ਨੇ। ਮੈਂ ਵੀ ਕਿਸੇ ਸ਼ਹਿਰਾਂ 'ਚ, ਪਿੰਡਾਂ 'ਚ ਹੋ ਕੇ ਆਇਆ ਜਿੱਥੇ ਡਿਵੈਲਪਮੈਂਟ ਇੱਦਾਂ ਦੀਆਂ ਹੋ ਰਹੀਆਂ ਹੈ। ਉੱਥੇ ਦੇਖਣ ਨੂੰ ਮਿਲ ਰਿਹਾ ਹੈ ਕਿ ਉਹਨਾਂ ਸ਼ਹਿਰਾਂ 'ਚ 25-25 ਸਾਲ, 30-30 ਸਾਲਾਂ 'ਚ ਜਿਹੜੀਆਂ ਸਕੀਮਾਂ ਐਸੀਆਂ ਆਈਆਂ, ਇਸ ਲੈਵਲ ਦੀਆਂ ਨਹੀਂ ਆਈਆਂ।
ਕੋਈ 10 ਏਕੜ ਦੀ ਆਈ, ਕੋਈ 20 ਏਕੜ ਦੀ ਆਈ ਹੈ, ਉਹਦੇ 'ਚ ਵੀ 30-30 ਸਾਲ ਲੱਗ ਗਏ, ਹਾਲੇ ਤੇ ਪੂਰੀ ਤਰ੍ਹਾਂ ਉਹਨਾਂ ਨੂੰ ਆਕੂਪੇਸ਼ਨ ਨਹੀਂ ਕੀਤੀ ਗਈ ਉਹਨਾਂ ਦੀ, ਉਹਨਾਂ ਨੂੰ ਜਿਹੜਾ ਹੈ ਵਸੋਂ ਨਹੀਂ ਮਿਲੀ ਉਹਨਾਂ ਨੂੰ। 30% ਉਹਨਾਂ ਦੇ ਦੁਕਾਨਾਂ ਭਰ ਗਈਆਂ ਜਿੱਥੇ ਕੋਈ ਕਮਰਸ਼ੀਅਲ ਜਗ੍ਹਾ ਸੀ, ਜੇ ਕਿਤੇ ਕਾਲੋਨੀਜ਼ ਕੱਟੀਆਂ ਗਈਆਂ ਉਹਨਾਂ ਦੀ 40% ਭਰੀ ਗਈਆਂ, 60-60% ਖਾਲੀ ਪਈਆਂ।
ਜੀ।
ਤੁਸੀਂ 40,000 ਏਕੜ ਦੀ ਗੱਲ ਕਰਦੇ ਹੋ, ਮੇਰੇ ਹਿਸਾਬ ਨਾਲ ਇਹ ਤੇ ਅਗਲੇ 50 ਸਾਲ 'ਚ ਨਹੀਂ ਇਹਨਾਂ ਕੋਲ ਵਸੋਂ ਹੋਣੀ ਹੈ ਔਰ ਇਹਨਾਂ ਨੂੰ ਬੰਦੇ ਨਹੀਂ ਲੱਭਣੇ। ਅੱਜ ਤੁਸੀਂ ਦੇਖੋ ਕਿ ਚੰਡੀਗੜ੍ਹ 'ਚ ਬੜੀ ਡਿਵੈਲਪਮੈਂਟਸ ਹੋ ਰਹੀਆਂ, ਬਹੁਤ ਸਾਰੀਆਂ ਕਾਲੋਨੀਜ਼ ਖਾਲੀ। ਤੁਸੀਂ ਲੁਧਿਆਣੇ ਦਾ ਐਗਜ਼ਾਮਪਲ ਲਓ ਜਿੱਥੇ ਅਸੀਂ ਬੈਠੇ ਹਾਂ, ਇੱਥੇ ਬਹੁਤ ਸਾਰੀਆਂ ਐਸੀ ਕਾਲੋਨੀਜ਼ ਹੈ ਜਿਨ੍ਹਾਂ 'ਚ 50-50% ਘਰ ਭਰੇ ਨੇ ਔਰ 8-8, 10-10 ਸਾਲ ਹੋ ਗਏ ਇਸ ਨੂੰ।
ਰਾਠੌਰ ਸਾਹਿਬ, ਕਾਰਨ ਕੀ ਹੈ, ਕਿਉਂ ਸਰਕਾਰ ਐਡੀ ਕਾਹਲੀ ਕਰ ਰਹੀ ਹੈ? ਨੋਟੀਫਿਕੇਸ਼ਨ ਤੁਸੀਂ ਵੀ ਗੱਲ ਕੀਤੀ ਹੈ, ਪਹਿਲਾਂ ਮਹੀਨੇ ਦਾ ਸਮਾਂ ਦਿੱਤਾ ਗਿਆ ਸੀ, ਹੁਣ 15 ਦਿਨ ਕਰਤਾ ਉਸ ਨੂੰ ਘਟਾ ਕੇ।
ਇਹਦੇ 'ਚ ਮੈਂ
ਭਾਵ ਹੁਣ 2 ਤਰੀਕ ਨੂੰ ਨੋਟੀਫਿਕੇਸ਼ਨ ਹੋਇਆ ਸੀ ਅਤੇ 17 ਤਰੀਕ ਨੂੰ ਉਹ ਟਾਈਮ ਖਤਮ ਹੋ ਜਾਣਾ, ਅੱਜ 9 ਤਰੀਕ ਹੋ ਗਈ ਹੈ, ਹੋਰ 8 ਦਿਨ ਬਾਕੀ ਨੇ।
ਦੇਖੋ, ਮੈਂ ਇਹ ਨਾ ਹਰ ਜਗ੍ਹਾ ਤੇ ਗੱਲ ਕਹਿ ਰਿਹਾ ਹੈ ਕਿ AamAadmiParty ਇੱਕ ਫਰੇਬ ਔਰ ਝੂਠ ਦੀ ਰਾਜਨੀਤੀ ਖੇਲਦੀ ਹੈ ਔਰ ਅਸੀਂ ਦਿੱਲੀ 'ਚ ਵੀ ਦੇਖਿਆ ਹੈ ਕਿ ਹਮੇਸ਼ਾ ਸੱਚਾਈ ਦੀ ਗੱਲ ਕਰਨ ਵਾਲੇ ਲੋਕ ਬਾਅਦ 'ਚੋਂ ਕਿਸ ਤਰੀਕੇ ਦੀ ਲਿਕਰ ਇੱਕ ਸਕੈਮ ਦੇ ਅੰਡਰ ਇਹਨਾਂ ਸਾਰਿਆਂ ਦੇ ਨਾਮ ਆਏ ਔਰ ਬੜੇ ਬੜੇ ਲੀਡਰ ਫਸੇ ਨੇ। ਮੇਰਾ ਮੰਨਣਾ ਹੈ ਕਿ ਇਹਦੇ ਵਿੱਚ ਵੀ ਬਹੁਤ ਬੜੀ ਕੋਈ ਕਨਸਪੀਰੇਸੀ ਬਹੁਤ ਜਲਦੀ ਐਕਸਪੋਜ਼ ਹੋਏਗੀ ਔਰ ਇਹਦੇ ਵਿੱਚ ਜਿਹੜੇ ਲੈਂਡਲੋਰਡਸ ਨੇ ਜਾਂ ਜਿਹੜੇ ਲੈਂਡ ਡਿਵੈਲਪਰਸ ਨੇ, ਉਹਨਾਂ ਨਾਲ ਇਹਨਾਂ ਨੇ ਮਿਲ ਕੇ ਕਿਸ ਤਰੀਕੇ ਨਾਲ ਘਪਲਾ ਕਰਨਾ, ਇਹ ਸਾਰਾ ਐਕਸਪੋਜ਼ ਹੋਏਗਾ ਆਉਣ ਵਾਲੇ ਦਿਨ।
ਬਿਊਰੋਕਰੇਟਸ ਜਿਹੜੇ ਹੈਗੇ ਨੇ, ਅਫਸਰਸ਼ਾਹੀ ਹੈ, ਉਹਨੂੰ ਇਹਨਾਂ ਚੀਜ਼ਾਂ ਦਾ ਪਤਾ ਹੁੰਦਾ ਵੀ ਇਸ ਦੇ ਨਤੀਜੇ ਕੀ ਨਿਕਲਣਗੇ। ਕੀ ਅਫਸਰਸ਼ਾਹੀ ਵੀ ਦਬਾਅ ਹੇਠ ਹੈ ਜਾਂ ਅਫਸਰਸ਼ਾਹੀ ਨਾਲ ਰਲੀ ਹੋਈ ਹੈ?
ਨਹੀਂ, ਦੇਖੋ, ਇਹ ਤੇ ਦੱਸਿਆ ਜਾ ਰਿਹਾ ਹੈ ਕਿ ਵੀ ਜੀ ਮੁੱਖ ਮੰਤਰੀ ਪਿੱਛੇ ਹਟੇ ਔਰ ਉਹਦੀ ਜਗ੍ਹਾ ਤੇ ਚੀਫ ਸੈਕਟਰੀ ਨੂੰ ਲਗਾ ਦਿੱਤਾ ਗਿਆ ਹੈ ਮਹਿਕਮੇ ਵਾਸਤੇ ਜਿਹੜਾ ਉਹ ਸਭ ਕੁਝ ਹੈਂਡਲ ਕਰ ਰਿਹਾ। ਜਾਂ ਤੇ ਉਹਨਾਂ ਦੀ ਮਿਲੀ ਭਗਤ ਹੈ ਜਾਂ ਅੰਡਰ ਪ੍ਰੈਸ਼ਰ ਹੈ, ਲੇਕਿਨ ਉਹ ਕਰ ਰਹੇ ਨੇ ਕੰਮ ਇਸ ਵੇਲੇ। ਲੇਕਿਨ ਮੈਨੂੰ ਐਸਾ ਲੱਗਦਾ ਹੈ ਕਿ ਇਸ ਜਿਹੜੀ ਇਹ ਸਾਰੀ ਪਲੈਨਿੰਗ ਹੈ, ਇਹਦੇ 'ਚ ਜਿੱਥੇ ਬਾਕੀ ਪੋਲੀਟੀਕਲ ਪਾਰਟੀਆਂ ਖਿਲਾਫ ਖੜੀਆਂ ਹੋਣਗੀਆਂ, AamAadmiParty 'ਚ ਵੀ ਇਹਦਾ ਬਹੁਤ ਬੜਾ ਵਿਰੋਧ ਹੋਣ ਜਾ ਰਿਹਾ ਔਰ ਆਉਣ ਵਾਲੇ ਦਿਨਾਂ 'ਚ ਇਹ ਪੂਰੀ ਤਰ੍ਹਾਂ ਨਾਲ ਵਿਰੋਧ ਹੋਏਗਾ ਪੂਰੇ Punjab ਦੇ ਵਿੱਚ ਔਰ ਇਹਨਾਂ ਨੂੰ ਵਿਡਰਾਅ ਕਰਨੀ ਪਏਗੀ ਪਾਲਿਸੀ।
ਰਾਠੌਰ ਸਾਹਿਬ, ਇਹ ਇੱਕ ਉਸ ਸਮੇਂ ਤੇ ਅਸੀਂ ਉਸ ਮੁਕਾਮ ਤੇ ਖੜ੍ਹੇ ਹਾਂ, ਇੱਕ ਸਮਾਂ ਸੀ 2020-21 ਦਾ ਜਦੋਂ Punjab ਦੇ ਕਿਸਾਨਾਂ ਨੇ ਦਿੱਲੀ ਵਿੱਚ ਧਰਨਾ ਲਾਇਆ ਸੀ। ਉਦੋਂ ਇਹੀ AamAadmiParty ਉੱਥੇ ਕਹਿੰਦੀ ਸੀ ਵੀ ਸਾਡੀ ਸਰਕਾਰ ਵੱਲੋਂ ਕਿਸਾਨਾਂ ਨੂੰ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ, ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ। ਅੱਜ ਕੰਮ ਉਲਟ ਹੋ ਗਿਆ, ਅੱਜ ਉਹੀ ਸਰਕਾਰ ਕਿਸਾਨਾਂ ਦੀ ਜ਼ਮੀਨਾਂ ਨੂੰ ਪੈ ਗਈ ਹੈ। ਬੀਜੇਪੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਕੀਤਾ ਸੀ, ਇਸ ਤਰ੍ਹਾਂ ਸਿੱਧਾ ਸਿੱਧਾ 15-20 ਦਿਨ ਦਾ ਟਾਈਮ ਹੋਰ ਆ, ਉਸ ਤੋਂ ਬਾਅਦ ਕੰਮ ਖਤਮ ਹੀ ਹੈ।
ਦੇਖੋ ਜੀ, ਇਹ ਤੇ ਮੈਂ ਪਹਿਲੇ ਵੀ ਕਹਿ ਰਿਹਾ ਹਾਂ ਕਿ ਇਹਨਾਂ ਲੋਕਾਂ ਨੇ ਰਾਜਨੀਤੀ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਦੇ, ਚਾਹੇ Congress ਸੀ ਜਾਂ AamAadmiParty ਸੀ, ਰਾਜਨੀਤਿਕ ਕਾਰਨਾਂ ਕਰਕੇ ਇੱਕ ਨੈਰੇਟਿਵ ਸੈੱਟ ਕੀਤਾ ਜਿਹੜਾ ਕਿ ਭਾਜਪਾ ਦੇ ਬੀਜੇਪੀ ਦੇ ਖਿਲਾਫ ਨੈਰੇਟਿਵ ਸੈੱਟ ਕੀਤਾ ਕਿ ਬੀਜੇਪੀ Punjab ਦੇ ਵਿੱਚ Punjab ਦੇ ਕਿਸਾਨਾਂ ਦੇ ਖਿਲਾਫ ਹੈ। ਅਸਲੀਅਤ ਇਹ ਨਹੀਂ ਹੈ। ਅਸੀਂ ਹਮੇਸ਼ਾ ਹਰ ਜਗ੍ਹਾ ਤੇ ਕਹਿੰਦੇ ਰਹੇ ਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਕਿਸਾਨਾਂ ਦੀ ਹਮਾਇਤੀ ਰਹੀ ਹੈ ਔਰ ਹਮੇਸ਼ਾ ਅਸੀਂ ਆਦਰ ਕਰਦੇ ਹਾਂ ਆਪਣੇ ਅੰਨਦਾਤਾ ਦਾ, ਆਪਣੇ ਕਿਸਾਨਾਂ ਦਾ। ਲੇਕਿਨ ਅੱਜ ਜਿਹੜਾ ਇਹ ਲੋਕ ਜਿਹੜੇ ਕਹਿੰਦੇ ਸੀ ਅਸੀਂ ਕਿਸਾਨਾਂ ਨਾਲ ਹੈ, ਉਹਨਾਂ ਦਾ ਚਿਹਰਾ ਬੇਨਕਾਬ ਹੋਇਆ। ਦੇਖੋ ਕਿੰਨੀ ਬੁਰੀ ਤਰ੍ਹਾਂ ਨਾਲ, ਔਰ ਨਜ਼ਰ ਆਇਆ ਕਿ ਕਿਸ ਤਰੀਕੇ ਨਾਲ ਸਾਰੇ ਕਿਸਾਨਾਂ ਦੀ, ਆਮ ਕਿਸਾਨਾਂ ਦੀ, ਗਰੀਬ ਕਿਸਾਨਾਂ ਦੀ ਜਗ੍ਹਾ ਹੜਪਣ ਦੀ ਇੱਕ ਬੜੀ ਵੱਡੀ ਕਨਸਪੀਰੇਸੀ ਇਹਨਾਂ ਵੱਲੋਂ ਕੀਤੀ ਗਈ।
ਲੱਗਦਾ ਨਹੀਂ ਵੀ ਲੋਕ, Punjab ਦੇ ਲੋਕ ਜਿਹੜੇ ਨੇ ਉਹ ਨਿਹੱਥੇ ਹੋਏ ਪਏ ਨੇ, ਸਰਕਾਰ ਹਰ ਹਰ ਹੱਥਕੰਡਾ ਵਰਤਦੀ ਨਜ਼ਰ ਆ ਰਹੀ ਹੈ। ਸਰਕਾਰ ਨੇ ਨੋਟੀਫਿਕੇਸ਼ਨ ਵੀ ਕਰਤਾ, ਧੱਕਾ ਵੀ ਕਰੇਗੀ, ਅਸਹਿਮਤੀ ਵੀ ਕਿਸਾਨ ਜਿਹੜੇ 100% ਪ੍ਰਗਟਾਉਂਦੇ ਨਜ਼ਰ ਆ ਰਹੇ ਨੇ। ਉਸ ਤੋਂ ਬਾਅਦ ਵੀ ਕਿਸਾਨਾਂ ਦੇ ਅੰਦਰ ਡਰ ਹੈਗਾ ਵੀ ਸਰਕਾਰ ਸਾਡੇ ਨਾਲ ਧੱਕਾ ਕਰ ਸਕਦੀ ਹੈ।
ਦੇਖੋ, ਮੇਰਾ ਇਹ ਮੰਨਣਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਜੋ ਸਾਡੀ ਯੋਜਨਾ ਹੈ ਜਾਂ ਪਲੈਨਿੰਗ ਹੈ, ਉਹਦੇ 'ਚ ਅਸੀਂ ਪੂਰੀ ਤਰ੍ਹਾਂ ਕਿਸਾਨਾਂ ਨਾਲ ਖੜ੍ਹੇ ਹਾਂ। ਆਉਣ ਵਾਲੇ ਟਾਈਮ ਤੇ ਇੱਕ ਬਹੁਤ ਬੜਾ ਅੰਦੋਲਨ ਖੜ੍ਹਾ ਹੋਏਗਾ ਔਰ ਮੇਰਾ ਇਹ ਮੰਨਣਾ ਹੈ ਕਿ AamAadmiParty ਨੂੰ ਸਟੈਪ ਬੈਕ ਕਰਨਾ ਪਏਗਾ ਪਿੱਛੇ।
ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਇਸ ਅੰਦੋਲਨ ਦੇ ਵਿੱਚ ਕਿਸ ਤਰੀਕੇ ਦੀ ਰੂਪਰੇਖਾ ਉਲੀਕੇਗੀ?
ਮੈਂ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਮੰਡਲ ਲੈਵਲ ਤੇ ਜਿਹੜਾ ਵਿਰੋਧ ਕਰਨ ਦੀ ਪਲੈਨਿੰਗ ਕਰ ਰਹੇ ਹਾਂ। ਅਸੀਂ ਉੱਥੇ ਧਰਨੇ, ਪ੍ਰਦਰਸ਼ਨ ਸਭ ਜਗ੍ਹਾ ਕਰਾਂਗੇ ਔਰ ਸੜਕਾਂ ਤੇ ਆਵਾਂਗੇ, ਕਿਸਾਨਾਂ ਨਾਲ ਹਰ ਮੌਕੇ ਤੇ ਖੜ੍ਹੇ ਹੋਵਾਂਗੇ।
Thank you. ਤਾਂ ਤੁਸੀਂ ਸੁਣਿਆ ਰਾਕੇਸ਼ ਰਾਠੌਰ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਨੇ, ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਦੇ ਨੇ ਤੇ ਭਾਰਤੀ ਜਨਤਾ ਪਾਰਟੀ ਮੰਡਲ ਪੱਧਰ ਤੇ ਜਾ ਕੇ ਇਸ ਪਾਲਿਸੀ ਦਾ ਵਿਰੋਧ ਵੀ ਕਰੇਗੀ ਤੇ ਕਿਸਾਨਾਂ ਨੂੰ ਜਾਗਰੂਕ ਵੀ ਕਰੇਗੀ।
ਧੰਨਵਾਦ।
ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅੰਮ੍ਰਿਤਪਾਲ ਨਾਲ, ਦੇਖਦੇ ਰਹੋ Ramza'n News. ਸਤਿ ਸ਼੍ਰੀ ਅਕਾਲ।